ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਗੁਰ ਪਿਆਰੀ ਸਾਧ ਸੰਗਤ ਜੀ, ਅੱਜ ਦੀ ਸਾਖੀ ਹੈ ਗੁਰੂ ਨਾਨਕ ਦੇਵ ਜੀ ਨੇ ਮਰਦਾਨੇ ਨੂੰ ਰਾਖਸ਼ ਤੋਂ ਕਿਵੇਂ ਬਚਾਇਆ। ਇੱਕ ਵਾਰ ਗੁਰੂ ਨਾਨਕ ਦੇਵ ਜੀ ਆਪਣੇ ਪ੍ਰੇਮੀ ਸਾਥੀ ਭਾਈ ਮਰਦਾਨਾ ਜੀ ਨਾਲ ਜੰਗਲ ਵਿੱਚੋਂ ਗੁਜ਼ਰ ਰਹੇ ਸਨ। ਰਾਹ ਵਿੱਚ ਇੱਕ ਜੰਗਲ ਸੀ, ਜਿਸ ਬਾਰੇ ਲੋਕ ਕਹਿੰਦੇ ਸਨ ਕਿ ਉੱਥੇ ਇੱਕ ਡਰਾਉਣਾ ਰਾਖਸ਼ ਵਸਦਾ ਹੈ, ਜੋ ਉੱਥੋਂ ਲੰਘਣ ਵਾਲਿਆਂ ਨੂੰ ਖਾ ਜਾਂਦਾ ਹੈ। ਜਦੋਂ ਗੁਰੂ ਜੀ ਉਸ ਜੰਗਲ ਵਿੱਚ ਪਹੁੰਚੇ ਤਦ ਮਰਦਾਨਾ ਜੀ ਥੋੜ੍ਹੇ ਡਰ ਗਏ ਤੇ ਕਹਿਣ ਲੱਗੇ, ਹੇ ਸਤਿਗੁਰ ਜੀ, ਲੋਕ ਕਹਿੰਦੇ ਨੇ ਇੱਥੇ ਰਾਖਸ਼ ਵਸਦਾ ਹੈ, ਅਸੀਂ ਕਿਵੇਂ ਜਾਈਏ? ਗੁਰੂ ਨਾਨਕ ਦੇਵ ਜੀ ਮੁਸਕਰਾਏ ਤੇ ਬੋਲੇ, ਮਰਦਾਨਿਆਂ, ਜਿਸ ਦੇ ਹਿਰਦੇ ਵਿੱਚ ਨਾਮ ਵਸਦਾ ਹੈ ਉਸ ਨੂੰ ਕੋਈ ਭੂਤ ਪ੍ਰੇਤ ਛੂਹ ਨਹੀਂ ਸਕਦਾ। ਆਓ ਅਸੀਂ ਨਾਮ ਜਪਦੇ ਹੋਏ ਅੱਗੇ ਚੱਲਦੇ ਹਾਂ। ਗੁਰੂ ਜੀ ਨੇ ਸਤਿਨਾਮ ਵਾਹਿਗੁਰੂ ਦਾ ਜਾਪ ਸ਼ੁਰੂ ਕੀਤਾ ਅਤੇ ਭਾਈ ਮਰਦਾਨਾ ਜੀ ਰਬਾਬ ਵਜਾਉਂਦੇ ਹੋਏ ਨਾਮ ਜਪਣ ਲੱਗੇ। ਜਦੋਂ ਰਾਖਸ਼ ਦੇ ਨੇੜੇ ਪਹੁੰਚੇ ਤਾਂ ਰਾਖਸ਼ ਗੁੱਸੇ ਵਿੱਚ ਗੱਜਣ ਲੱਗਾ, ਪਰ ਜਿਵੇਂ ਹੀ ਉਸਨੇ ਗੁਰੂ ਨਾਨਕ ਦੇਵ ਜੀ ਦੇ ਦਰਸ਼ਨ ਕੀਤੇ, ਉਹ ਕੰਬਣ ਲੱਗਾ। ਉਸਦੇ ਮਨ ਦੀ ਅੰਧਕਾਰਤਾ ਦੂਰ ਹੋ ਗਈ। ਰਾਖਸ਼ ਨੇ ਗੁਰੂ ਜੀ ਦੇ ਚਰਨਾਂ ਵਿੱਚ ਡਿੱਗ ਕੇ ਅਰਦਾਸ ਕੀਤੀ, ਹੇ ਸਤਿਗੁਰ ਜੀ, ਮੇਰੇ ਪਾਪ ਮਾਫ ਕਰੋ, ਮੈਂ ਪੁਰਾਣੇ ਕਰਮਾਂ ਕਰਕੇ ਇਹ ਜੂਨ ਵਿੱਚ ਪੈ ਗਿਆ ਹਾਂ। ਗੁਰੂ ਨਾਨਕ ਦੇਵ ਜੀ ਨੇ ਉਸ ਨੂੰ ਉਪਦੇਸ਼ ਦਿੱਤਾ, ਨਾਮ ਜਪ, ਸੱਚ ਬੋਲ, ਕਿਸੇ ਦਾ ਅਹਿਤ ਨਾ ਕਰ, ਤੈਨੂੰ ਮੁਕਤੀ ਮਿਲ ਜਾਵੇਗੀ। ਰਾਖਸ਼ ਨੇ ਨਾਮ ਜਪਣਾ ਸ਼ੁਰੂ ਕੀਤਾ ਤੇ ਕੁਝ ਸਮੇਂ ਬਾਅਦ ਉਸ ਨੂੰ ਮਨੁੱਖੀ ਰੂਪ ਮਿਲ ਗਿਆ। ਉਸਨੇ ਗੁਰੂ ਜੀ ਦੇ ਚਰਨਾਂ ਵਿੱਚ ਸ਼ਰਨ ਲਈ ਤੇ ਧੰਨਵਾਦ ਕੀਤਾ। ਵਾਹਿਗੁਰੂ ਜੀ ਕਾ।